ਇਹ ਗੋਭੀ ਕਰ ਰਿਹਾ ਮੈਂ ਕੋਸ਼ਿਸ਼ ਅੱਜ ਬਣਾਉਣ ਦੀ। ਮੈਨੂੰ ਨਾ ਇਹ ਬਣਦੀ ਹੈ ਗੋਭੀ ਘਰਾਂ 'ਚ, ਆਪਣੇ ਸ਼ਹਿਰਾਂ 'ਚ, ਉਹ ਚੰਗੀ ਜਿਹੀ ਨਹੀਂ ਲੱਗਦੀ, ਪਤਾ ਨਹੀਂ ਕੀ ਗੱਲ। ਅਤੇ ਜਿਹੜੀ ਆਮ ਬਣਦੀ ਹੈ, ਲੰਗਰ 'ਚ ਬਣਦੀ ਹੈ ਜਾਂ ਪਿੰਡਾਂ 'ਚ ਖਾਂਦਾ ਕਈ ਵਾਰ, ਮੈਨੂੰ ਸਵਾਦ ਲੱਗਦੀ ਹੈ। ਘਰ ਦੀ ਗਲੀ ਹੋਰ ਤਰ੍ਹਾਂ ਦੀ, ਜਿਵੇਂ ਕਹਿ ਦਈਏ ਉਹ ਗਲੀ ਗਲੀ ਜਿਹੀ, ਖੜ੍ਹਵੀਂ ਖੜ੍ਹਵੀਂ ਗੋਭੀ ਹੋਵੇ, ਥੋੜ੍ਹੀ ਜਿਹੀ ਤਰੀ ਉਹ ਘੀ ਜਿਹਾ ਕਰਦਾ ਹੋਵੇ ਅਤੇ ਉਹ 'ਚ ਗੋਭੀ ਨੂੰ ਮੈਂ ਸੋਚਿਆ ਵੀ ਅੱਜ ਫਿਰ ਮੈਂ ਦੇਖਾਂ ਯਤਨ ਕਰਕੇ ਵੀ ਬਣਾ ਸਕਦਾ ਕਿ ਨਹੀਂ। ਇੱਕ ਵਾਰ ਗੋਭੀ ਬਣਾਈ ਸੀ ਮੈਂ, ਦਸਵੀਂ ਗਿਆਰ੍ਹਵੀਂ 'ਚ ਪੜ੍ਹਦਾ ਸੀ, ਪਾਣੀ ਪਾਤਾ, ਗੋਭੀ ਬਣ ਗਈ ਤਰੀ ਵਾਲੀ। ਅਤੇ ਫਿਰ ਉਹ ਕਹਿੰਦੇ, ਮੰਮੀ ਕਹਿੰਦੇ ਅਤੇ ਮੇਰੇ ਮਿਸਿਸ ਕਹਿੰਦੇ, ਪਤਨੀ ਮੇਰੀ, ਵੀ ਪਾਣੀ 'ਚ ਗੋਭੀ ਗੋਭੀ 'ਚ ਪਾਣੀ ਨਹੀਂ ਪਾਈਦਾ ਹੁੰਦਾ। ਅਤੇ ਅੱਜ ਦੇਖਦੇ ਹਾਂ ਅੱਜ ਕਿਹੋ ਜਿਹੀ ਬਣਦੀ ਹੈ। ਅਤੇ ਇਹ ਪਹਿਲਾ ਹਿੱਸਾ ਕੱਟ ਕੁੱਟ ਕੇ, ਪਿਆਜ਼ ਕੱਟ ਕੇ ਪਾਤੇ। ਇਹ ਹੁਣ ਫਸਟ ਕੀ ਕਹਿੰਦੇ, ਪਹਿਲਾ ਪਹਿਲਾ ਪੜਾਅ ਹੈ ਗੋਭੀ ਦਾ। ਦੇਖਦੇ ਹਾਂ ਕਿਵੇਂ ਬਣਦੀ ਹੈ। ਪਹਿਲਾਂ ਕੱਟ ਕਟਾਈ ਕੀਤੀ, ਉਹ ਮੇਰੀ ਸਰਵੈਂਟ ਹੈ ਸੁਨੀਤਾ, ਉਹਨੇ ਕਰਤੀ। ਅਤੇ ਜਿਵੇਂ ਹੁੰਦਾ ਵੀ ਡਾਇਰੈਕਟਰ ਨੇ ਡਾਇਰੈਕਸ਼ਨ ਦੇਣੀ ਹੁੰਦੀ, ਫਿਰ ਕੜਛੀ ਹੁਣ ਮੈਂ ਘੁਮਾ ਰਿਹਾ, ਮਸਾਲਾ ਮਸੂਲਾ ਪਾ ਕੇ, ਪਿਆਜ਼ ਪਿਊਜ਼ ਪਾ ਕੇ ਇਹ ਕੜਛੀ ਮੈਂ ਘੁਮਾ ਰਿਹਾ ਅਤੇ ਦੇਖਦੇ ਹਾਂ ਗੋਭੀ ਕਿਹੋ ਜਿਹੀ ਬਣਦੀ ਹੈ। ਠੀਕ ਹੈ, ਵੇਟ ਕਰਿਓ, ਜਾਇਓ ਨਾ ਕਿਤੇ। ਇਹ ਸੈਕਿੰਡ ਸਟੈਪ ਹੌਲੀ ਹੌਲੀ ਹੋ ਸੈੱਟ। ਅੱਜ ਨਾ ਮੇਰਾ ਇਮਤਿਹਾਨ ਵੀ ਹੈ, ਕਿਉਂਕਿ ਮੈਂ ਚੀਜ਼ ਪਸੰਦ ਨਹੀਂ ਕਰਦਾ ਕਿਸੇ ਦੀ ਛੇਤੀ ਛੇਤੀ। ਅਤੇ ਹੁਣ ਮੈਨੂੰ ਐਂ ਹੈ ਵੀ ਜਿਹੜੀ ਗੋਭੀ ਮੈਂ ਬਣਾ ਰਿਹਾ ਪਤਾ ਨਹੀਂ ਕਿਹੋ ਜਿਹੀ ਬਣੂ। ਹੁਣ ਮੈਨੂੰ ਲੱਗਦਾ ਵੀ ਨਾਟਕ ਸੌਖਾ ਲਿਖਣਾ, ਸਭ ਤੋਂ ਔਖੀ ਗੋਭੀ ਬਣਾਉਣੀ ਹੈ। ਕੋਈ ਨਾਟਕ ਤਾਂ ਲਿਖ ਲਿਆ, ਜਦ ਦੇਖਿਆ ਆਡੀਅੰਸ, ਜਦ ਦੇਖਿਆ, ਫਿਰ ਗੋਭੀ ਬਣਾ ਕੇ ਹੁਣ ਦੁਪਹਿਰ ਨੂੰ ਪਤਾ ਲੱਗ ਜਾਣਾ ਵੀ ਮੈਂ ਕਿੰਨੇ ਕਿੰਨੇ ਕੁ ਪਾਣੀ ਆ ਗਿਆ। ਜਿਹੜੇ ਮੈਂ ਨਖਰੇ ਕਰਦਾ ਸੀਗਾ, ਇਹ ਸਵਾਦ ਨਹੀਂ, ਇਹ ਸਵਾਦ ਨਹੀਂ, ਇਹ ਸਵਾਦ ਨਹੀਂ, ਹੁਣ।
ਇਹ ਦੇਖਣਾ ਹੈ ਵੀ ਮੈਂ ਕਿੰਨਾ ਕੁ ਕਾਮਯਾਬ ਹਾਂ, ਕਿਉਂਕਿ ਰਸੋਈ ਦਾ ਕੰਮ ਨਾ ਵੈਸੇ ਮੈਂ ਕਰਦਾ ਵਧੀਆ, ਇਹੋ ਜਿਹੀ ਗੱਲ ਨਹੀਂ ਹੈ। ਜਦ ਮੈਂ ਕੰਮ ਕਰਨ ਲੱਗ ਜਾਂਦਾ ਰਸੋਈ ਕਿਚਨ 'ਚ ਵਧੀਆ ਕਰਦਾ, ਚਿਕਨ ਚੁਕਨ ਬਣਾ ਲਿਆ, ਹੋਰ ਸਾਰਾ ਕੁਛ। ਗੋਭੀ ਮੈਂ ਦੂਸਰੀ ਕਿ ਤੀਸਰੀ ਵਾਰ ਸ਼ਾਇਦ ਬਣਾਉਣ ਲੱਗਿਆ। ਇੱਕ ਵਾਰ ਸਾਗ ਬਣਾਇਆ ਸੀਗਾ, ਕਰੇਲੇ, ਅਤੇ ਅੱਜ ਗੋਭੀ। ਅਤੇ ਗੋਭੀ ਤੁਹਾਨੂੰ ਫਿਰ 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 ਜਿਵੇਂ ਨਾ ਐਗਜ਼ਾਮ ਦੇ ਕੇ ਬੰਦੇ ਦਾ ਕਰਦਾ ਹੁੰਦਾ ਵੀ ਦਿਲ ਧੱਕ ਧੱਕ, ਉਹ ਮਸਲਾ ਹੈ ਵੀ ਕਿਆ ਬਣੂ ਕੀ ਨਹੀਂ ਬਣੂ। ਲੱਗਦਾ ਤਾਂ ਹੈ ਵੀ ਬਾਈ ਖੁਸ਼ਬੂ ਤਾਂ ਆ ਰਹੀ ਹੈ ਵਧੀਆ, ਤੁਹਾਨੂੰ ਆ ਰਹੀ ਹੈ? ਦੱਸਿਓ ਫਿਰ ਕਿਵੇਂ ਹੈ। ਅਤੇ ਫਿਰ ਆਪਾਂ ਮੋਟੇ ਮੋਟੇ ਪੀਸ ਪਏ ਨੇ ਗੋਭੀ ਦੇ ਨਾਲ, ਮੋਟੇ ਮੋਟੇ ਐਂ ਨਹੀਂ ਕਚਰਾ ਮਚਰਾ ਜਿਹਾ ਪਤਲਾ ਕਰਕੇ। ਕਈ ਤਲਦੇ ਵੀ ਨੇ, ਤਲਣਗੇ ਆਲੂ ਤਲਣਗੇ, ਉਹ ਤਲਣਗੇ, ਇਹ ਤਲਣਗੇ, ਉਹ ਤਲਣਗੇ। ਮੈਂ ਫਿਰ ਦੇਸੀ ਫਾਰਮੂਲਾ ਕੀਤਾ, ਨੋ ਤਲਾਈ, ਬਸ ਮੈਂ ਸਿੱਧੇ ਕੰਮ ਕਰਤਾ। ਗੋਭੀ ਹੋ ਗਈ ਤਿਆਰ। ਮੈਂ ਨਾ ਬਣਾ ਸਕਦਾ, ਮੈਂ ਬਣਾ ਸਕਦਾ, ਪਰ ਮੈਨੂੰ ਨਾ ਇਹਦਾ ਖਾ ਕੇ ਨਹੀਂ ਪਤਾ ਵੀ ਸ- ਸਵਾਦ ਕਿਹੋ ਜਿਹਾ, ਕਿਹੀ ਸਵਾਦ ਨਹੀਂ। ਮੈਨੂੰ ਬਣਾਉਣੀ ਚੀਜ਼ ਆਉਂਦੀ ਹੈ, ਸਵਾਦ ਮੈਂ ਦਿਖਾਉਣਾ ਕਿਸੇ ਹੋਰ ਨੂੰ। ਪਹਿਲਾਂ ਮੈਂ ਸਵਾਦ ਦਿਖਾਉਂਦਾ ਸੀ ਪ੍ਰੀਆ, ਉਹ ਭਾਈ ਆਪਣੇ ਸਹੁਰੇ ਚਲੀ ਗਈ। ਉਹ ਮੇਰੀ ਜਿਵੇਂ ਕਹਿੰਦੇ ਨਾ ਵੀ ਕੋਈ ਚੀਜ਼ ਖਾਣ ਤੋਂ ਪਹਿਲਾਂ ਟੀਕੇ ਦੇ ਕੋਈ ਦਵਾਈ ਹੈ, ਚੂਹਿਆਂ ਦਾ ਟੈਸਟ ਕਰੀ ਹੁੰਦੀ ਹੈ। ਉਹ ਮੇਰੀ ਪ੍ਰੀਆ ਤੀ ਛੋਟੀ ਤੀ, ਉਹਨੇ ਪਾਸ ਪਾਸ ਕਰਤੀ ਪਾਸ, ਅਤੇ ਮੈਂ ਬਾਅਦ 'ਚ ਖਾਂਦਾ ਸੀਗਾ। ਅਤੇ ਹੁਣ ਆਹ ਗੋਭੀ ਤਿਆਰ ਹੈ। ਅੱਜ ਇਹ ਉਜਵਲ ਉਜਵਲ ਬੈਠਾ ਹੈ। ਉਜਵਲ ਮੇਰਾ ਬੜਾ ਬੇਟਾ, ਬੇਟਾ ਮੀਨ ਜਵਾਈ। ਇਹਨੂੰ ਚੈੱਕ ਕਰੂੰਗਾ ਪਹਿਲਾਂ। ਪਹਿਲਾਂ ਪ੍ਰੀਆ ਚੈੱਕ ਕਰਦੀ ਹੁੰਦੀ ਸੀ, ਹੁਣ ਇਹ ਚੈੱਕ ਕਰੂਗਾ।
ਸੌਰੀ ਪ੍ਰਿਆ।
ਨਾਲੇ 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 ਐ ਨਾ ਮੇਰਾ ਕੋਈ ਜੇ ਇਹਨੇ ਪਾਸ ਕਰਤਾ, ਜੇ ਕੋਈ ਹੋਰ ਕਹੇ ਇਹ ਇਹਨੇ ਤਾਂ ਪਾਸ ਕਰਨਾ ਹੀ ਕਰਨਾ।
ਪ੍ਰੈਸ਼ਰ ਦੇਤਾ ਹੁਣ, ਹੁਣ ਪ੍ਰੈਸ਼ਰ ਦੇਤਾ।
ਕਿਉਂਕਿ ਇਹਨੇ ਮੈਂ ਉਹ ਜਾਣ ਕੇ ਜਿਹੜਾ ਬੰਦਾ ਹੋਵੇ ਵੀ ਡਰੇ ਮੇਰੇ ਤੋਂ, ਜਿਹੜਾ ਜਿਹੜਾ ਡਰੇ ਮੇਰੇ ਤੋਂ ਉਹ ਕਹਿ ਆ ਵੀ ਪ੍ਰਿਆ, ਰਿਤੂ ਰਿਤੂ ਬੈਠੀ ਆ, ਰਿਤੂ ਕਹਿੰਦੀ ਤਾਂ ਹੀ ਮੈਨੂੰ ਨਹੀਂ ਖਿਲਾ ਰਹੇ।
ਕੋਈ ਨਹੀਂ, ਫਰਸਟ ਲੈਵਲ, ਫਿਰ ਸੈਕੰਡ।
ਦਾਮਾ ਬੈਠੇ ਨੇ। ਨਹੀਂ, ਸਾਰੇ ਮੈਂ ਇੱਕ ਸਾਲ ਨੂੰ ਸਭ ਨੂੰ ਭੋਗ ਲਵਾਉਂਗਾ, ਐ ਨਹੀਂ ਗੱਲ। ਮੈਂ ਨਾ ਮੈਂ ਪਤਾ ਕੀ ਹੈ, ਮੈਂ ਥੋੜ੍ਹਾ ਜਿਹਾ ਸਿਆਸੀ ਬੰਦਾ ਵੀ ਹਾਂ।
ਉਧਰ ਰਿਐਕਸ਼ਨ ਚੱਲ ਜਾਣਾ ਖਾਣ ਦਾ।
ਪਹਿਲਾਂ ਪਹਿਲਾਂ ਮੈਂ ਮੈਂ ਨਾ ਪਹਿਲਾਂ ਮਤਲਬ ਜਿਹੜੀ ਆਪਣਾ ਆਪਣੀ ਵੋਟ ਹੁੰਦੀ ਹੈ, ਆਪਣਾ ਹਮਾਇਤੀ ਹੁੰਦਾ, ਉਦੋਂ ਰਾਏ ਲੈ ਲਓ, ਬਾਕੀ ਤਾਂ ਫਿਰ ਆਪੇ ਆ ਜਾਂਦੇ। ਹੁਣ ਉਜਵਲ ਕਿਵੇਂ ਲੱਗਿਆ? ਬਣੀ ਹੈਂ?
ਠੀਕ ਹੈ। ਗੋਭੀ ਗੋਭੀ ਅੱਛੀ ਖਾਸੀ ਬੋਇਲ ਹੋ ਗਈ, ਪੂਰੀ ਬਣ ਗਈ, ਠੀਕ ਹੈ। ਮਸਾਲੇ ਵਧੀਆ ਨੇ, ਬਸ ਥੋੜਾ ਜਿਹਾ ਸਪਾਈਸੀ ਹੈ, ਬਟ ਠੀਕ ਹੈ।
ਸਪਾਈਸੀ ਤਾਂ ਮੈਂ ਸਪਾਈਸੀ ਮੈਂ ਪਾਉਂਦੀ ਸੀ ਜਾਣ ਕੇ ਸਪਾਈਸੀ। ਹੁਣ ਹੁਣ ਮੰਮੀ ਨੂੰ ਮੰਮੀ ਨੂੰ ਚੈੱਕ ਕਰਾਈਏ, ਜਿਹੜੇ ਘਰ ਦੀ ਮੁੱਢਲੀ ਗ੍ਰਹਿਣੀ, ਜਿਹੜੇ ਜਿਹਨੂੰ ਮੈਂ ਪਹਿਲਾਂ ਤਰੀ ਵਾਲੀ ਗੋਭੀ ਖਿਲਾਈ ਸੀ, ਉਹ ਦੱਸਣਗੇ ਖਾ ਕੇ
Spicy, ਹਾਂ। ਚਟਕਦਾਰ ਹੈ ਲੇਕਿਨ
ਪੰਜਾਹ ਸਾਲ ਪਹਿਲਾਂ
ਕਿ ਕਹੀ ਜੀ ਬਣੀ।
ਸਪਾਈਸੀ।
ਮਿਰਚ ਬਹੁਤ ਹੈ।
ਲੋੜਾ ਹੀ ਆ ਗਿਆ, ਲੋੜਾ ਹੀ ਆ ਗਿਆ, ਲੋੜਾ ਹੀ ਆ ਗਿਆ, ਮਿਰਚਾਂ ਲੂਣ ਮਿਰਚ ਬਾਬੂ ਬਹੁਤ ਤੇਜ਼ ਹੈ।
ਦੱਸੋ। ਉਹ ਸਵਾਦ ਹੈ, ਉਹ ਸਵਾਦ ਹੈ,
ਨਹੀਂ,
ਉਹ ਸਵਾਦ ਦੱਸੋ ਨੂੰ ਵੀ ਤਾਂ ਮੈਂ ਜਾਣ ਕੇ ਪਾਏ ਤੇਜ਼।
ਲੂਣ ਮਿਰਚ ਤੇਜ਼।
ਹੁਣ ਰਿਤੂ ਨੂੰ ਦਿਖਾਓ, ਰਿਤੂ ਕੋ ਚੈੱਕ ਕਰੋ। ਰਿਤੂ ਆ ਜਾ ਬਈ।
ਦੇਖਣ ਚ ਵਧੀਆ ਲੱਗ ਰਹੀ ਹੈ, ਮੈਂ ਨੰਬਰ ਪੂਰੇ ਦਊਂਗੀ।
ਹਾਂ, ਸ਼ਕਲ ਚੰਗੀ ਹੈ।
ਸ਼ਕਲ ਚੰਗੀ ਹੈ।
ਵਾਓ ਵਾਓ ਕੀ ਹੈ ਨਾ, ਵਾਓ। ਹੁਣ ਭਾਈ ਹੁਣ ਭਾਈ ਜਿਹੜੇ ਤੀਵੀਆਂ ਆਪਣੀ ਤਾਂ ਤੁਸੀਂ ਸੁਣਦੇ ਹੁੰਦੀਆਂ, ਕਰਦੀਆਂ ਨਹੀਂ ਹੁੰਦੀਆਂ।
ਆਪਣੀ ਤਾਰੀਫ ਨਹੀਂ, ਆਪਣੀ ਤਾਰੀਫ ਤੁਸੀਂ ਕਰਦੇ ਨਹੀਂ ਸਾਡੀ, ਤੁਹਾਡੀ ਵੀ ਨਹੀਂ ਮੈਂ ਕਰਨੀ ਅੱਜ, ਮੈਂ ਤੁਹਾਡੀ ਵੀ ਨਹੀਂ ਕਰਦੀ।
ਇਹ ਹੁਣ ਦੱਸੂਗੀ ਵੀ ਗੋਭੀ ਕਹੀ ਜੀ ਬਣੀ।
ਤਿੱਖੀ ਬਹੁਤ ਜ਼ਿਆਦਾ, ਤੁਹਾਡੇ ਵਰਗੀ
ਚਲੋ ਲੋ ਭਾਈ,
ਮੈਨੂੰ ਸਵਾਦ ਲੱਗੀ ਫਿਰ।
ਤਿੱਖੀ, ਤੁਹਾਡੇ ਵਰਗੀ ਟੇਸਟੀ
ਮੈਂ ਨਾ
ਛੱਡੋ ਛੱਡੋ ਛੱਡੋ।
ਆ।
ਮੈਂ ਹੋ ਗਿਆ ਪਾਸ, ਪੰਜਾਹ ਪਰਸੈਂਟ ਨੰਬਰ ਆ ਗਏ ਮੇਰੇ, ਬਹੁਤ ਹੁੰਦੇ ਨੇ, ਇਹ ਤਾਂ ਪੈਂਤੀ ਚਾਲੀ ਵਾਲੇ ਬੰਦੇ
ਟੇਸਟੀ ਹੈ ਲੇਕਿਨ ਸਪਾਈਸੀ ਸੀਗੀ।
ਖਾਧੇ ਪੀਤੇ ਨਹੀਂ ਮੁੱਕਦੇ,
ਆ। ਪੰਜਾਹ ਪਰਸੈਂਟ ਨੰਬਰ ਲੈ ਗਏ, ਦੋ ਵੀ ਦੋ ਵੀ ਆਏ ਨਹੀਂ, ਸੱਤਰ ਪਰਸੈਂਟ ਆ ਗਏ।
ਖਾਧੇ ਪੀਤੇ ਨਹੀਂ ਮੁੱਕਦੇ,
ਮਿਰਚੇ ਤੇ ਕਹੀ ਹੈ ਆਪਣੇ ਮਾਤਾ ਨੇ ਅਤੇ ਮੇਰੀ ਪਤਨੀ ਜੀ ਨੇ, ਬਾਕੀ ਤਾਂ ਸਵਾਦ ਹੀ ਲੱਗੀ। ਸੱਤਰ ਸੱਤਰ ਪਰਸੈਂਟ ਆ ਗਏ, ਪਝੱਤਰ ਪਰਸੈਂਟ ਅਤੇ ਬਹੁਤ
ਖਾਧੇ ਪੀਤੇ ਨਹੀਂ ਮੁੱਕਦੇ।
ਸੈਲਫ ਇਵੈਲੂਏਸ਼ਨ
ਨੇ, ਮੁੱਕਦੇ ਨਹੀਂ। ਮੈਂ ਇੱਕ ਨਾ ਮੈਂ ਤੁਹਾਨੂੰ ਗੱਲ ਸੁਣਾਉਣਾ, ਹੁਣ ਪਚਾਨਵੇਂ ਪਰਸੈਂਟ, ਛਿਆਨਵੇਂ ਪਰਸੈਂਟ ਨੰਬਰ ਸਾਡੇ ਕੋਲ ਕਹਿੰਦੇ ਅਸੀਂ ਪੈਂਤੀ ਵਾਲੇ ਬੰਦੇ ਸੀ, ਸਾਡੇ ਤਾਂ ਤੁਹਾਡੇ ਵਾਲੇ ਤਿੰਨ ਅਸੀਂ ਪਾਸ ਹੋ ਜਾਈਏ।
ਦੇਣਾ।
ਹੁਣ ਮੈਂ ਗੋਭੀ 'ਚ ਵੀ ਪਾਸ ਹੋ ਗਿਆ ਅਤੇ ਆਪਾਂ ਫਿਰ ਮਿਲਦੇ ਹਾਂ। ਗੋਭੀ ਫਿਰ ਦਿਖਾਵਾਂ ਤੁਹਾਨੂੰ। ਆ ਜਾਓ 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 ਆ ਜਾਓ। ਆਹ ਆਹ ਗੋਭੀ ਹੈ ਜਿਹੜੀ ਪਾਸ ਹੋ ਗਈ ਅਤੇ ਮਿਲਾਂਗੇ ਫਿਰ।